ਸ਼੍ਰੋਮਣੀ ਅਕਾਲੀ ਦਲ ਅੰਦਰ ਪ੍ਰਧਾਨ ਦੀ ਕੁਰਸੀ ਨੂੰ ਲੈ ਕੇ ਪੈਦਾ ਹੋਇਆ ਵਿਵਾਦ ਹਾਲੇ ਤੱਕ ਨਹੀਂ ਸੁਲਝਿਆ। ਬਾਗੀ ਧੜੇ ਨੇ ਇੱਕ ਵਾਰ ਮੁੜ ਤੋਂ ਅਕਾਲੀ ਦਲ ਦੇ ਪ੍ਰਧਾਨ sukhbir singh badal ਨੂੰ ਸਵਾਲ ਖੜ੍ਹੇ ਕਰ ਦਿੱਤੇ ਨੇ। ਅਕਾਲੀ ਦਲ ਦੇ ਲੀਡਰਾਂ ਵੱਲੋਂ ਬਾਗੀ ਧੜੇ ਨੂੰ ਭਾਜਪਾ ਦੀ ਟੀਮ ਕਰਾਰ ਦਿੱਤੇ ਜਾਣ ਤੇ ਅੱਜ ਬਾਗੀ ਧੜੇ ਦੇ ਲੀਡਰ charanjit singh brar ਨੇ ਕਈ ਮੁੱਦਿਆਂ ਨੂੰ ਉਜਾਗਰ ਕੀਤਾ, ਜਿਨ੍ਹਾਂ ਦੇ ਉਹ ਅੱਜ ਜਵਾਬ ਮੰਗ ਰਹੇ ਨੇ। charanjit singh brar ਨੇ ਕਿਹਾ ਕਿ ਬੀਜੇਪੀ ਦੀ ਟੀਮ ਦਾ ਇਲਜ਼ਾਮ ਲਾ ਕੇ sukhbir badal ਧੜਾ ਅਸਲ ਮੁੱਦੇ ਤੋਂ ਭਟਕਾ ਰਿਹਾ ਹੈ। ਅਸਲ ਸਵਾਲਾਂ ਦੇ ਜਵਾਬ ਦਿਓ। ਝੁੰਦਾ ਕਮੇਟੀ ਕਿਸ ਨੇ ਬਣਾਈ? ਝੁੰਦਾ ਕਮੇਟੀ ਦੀ ਰਿਪੋਰਟ ਲਾਗੂ ਕਿਉਂ ਨਹੀਂ ਕੀਤੀ? ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਛੇਕੇ ਡੇਰੇ ਨਾਲ ਵੋਟਾਂ ਦਾ ਸੌਦਾ ਕਰਕੇ ਹਲਕਾ ਇੰਚਾਰਜਾਂ ਦੀ ਮੀਟਿੰਗਾਂ ਕਿਉਂ ਕਰਵਾਈਆਂ? ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਹਾਨਤਾ ਨੂੰ ਢਾਹ ਲਾ ਕੇ ਵਰਤ ਕੇ ਵੋਟਾਂ ਲਈ ਡੇਰੇ ਨੂੰ ਮੁਆਫ਼ੀ ਕਿਉਂ ਦਿਵਾਈ? ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਪੁਸ਼ਾਕ ਅਤੇ ਅੰਮ੍ਰਿਤ ਨਾਲ ਨਕਲ ਪਰਚਾ ਕਿਉਂ ਵਾਪਸ ਲਿਆ? ਲਗਾਤਾਰ ਦੋ ਹਜ਼ਾਰ ਚੌਦਾਂ ਤੋਂ ਹਾਰਦੇ ਆ ਰਹੇ ਹਾਂ, ਕਿਉਂ? ਵਿਵਾਦਤ ਡੀਜੀਪੀ ਸੈਣੀ ਨੂੰ ਲਾਉਣਾ ਕਿਉਂ ਜ਼ਰੂਰੀ ਸੀ? ਵਿਵਾਦਤ ਇਜਲਾਸ ਆਲਮ ਨੂੰ ਪਾਰਟੀ 'ਚ ਲਿਆ ਕੇ ਘਰ ਵਾਲੀ ਟਿਕਟ ਨੂੰ ਦੇਣੀ ਕਿਉਂ ਜ਼ਰੂਰੀ ਸੀ? ਸੰਨ ਦੋ ਹਜ਼ਾਰ ਪੰਦਰਾਂ ਵਿੱਚ ਪੰਜਾਬ ਵਿੱਚ ਕਿਸਾਨਾਂ ਦੇ ਧਰਨੇ ਲੱਗੇ ਸਨ ਤੇ ਨਾਲ ਹੀ ਡੇਰੇ ਸਰਸੇ ਪ੍ਰੇਮੀਆਂ ਵੱਲੋਂ ਫਿਲਮਾਂ ਚਲਾਉਣ ਲਈ ਧਰਨੇ ਲਾ ਕੇ ਕਈ ਦਿਨਾਂ ਤੱਕ ਰੇਲਾਂ ਰੋਕੀਆਂ ਗਈਆਂ। ਕਿਸੇ ਤੇ ਲਾਠੀਚਾਰਜ ਜਾਂ ਗੋਲੀਬਾਰੀ ਸਖਤੀ ਨਹੀਂ ਵਰਤੀ, ਤਾਂ ਸਿੱਖ ਸੰਗਤਾਂ ਤੇ ਅਜਿਹੀ ਸਖਤੀ ਕਿਉਂ ਵਰਤੀ? ਸੁਖਬੀਰ ਬਾਦਲ ਵੱਲੋਂ ਮੁਆਫ਼ੀ ਵਿੱਧੀ ਵਿਧਾਨ ਮੁਤਾਬਕ ਨਾ ਮੰਗੀ ਕੇ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦਾ ਮਲੀਆਮੇਟ ਕਿਉਂ ਕੀਤਾ? ਸਰਕਾਰ ਸਮੇਂ ਪੰਜਾਬੀ ਸੂਬਾ, ਐਮਰਜੈਂਸੀ ਜਾਂ ਹੋਰ ਕਿਸੇ ਅਕਾਲੀ ਸੰਘਰਸ਼ਾਂ 'ਚ ਮਾਰੇ ਗਏ ਪਰਿਵਾਰਾਂ ਲਈ ਜਾਂ ਜੇਲ੍ਹਾਂ ਕੱਟਣ ਵਾਲੇ ਪਰਿਵਾਰਾਂ ਲਈ ਕਿਉਂ ਨਹੀਂ ਕੁਝ ਕੀਤਾ? ਪੰਥ ਵਸੇ ਮੈਂ ਉਜੜਾਂ ਮਨ ਜਾਉ ਘਨੇਰਾ ਵਾਲਾ ਸਿਧਾਂਤ ਪਾਰਟੀ 'ਚ ਆਏ ਵਪਾਰੀਕਰਨ ਤੇ ਛਿੱਕੇ ਤੇ ਟੰਗ ਦਿੱਤਾ। ਆਓ ਸ਼੍ਰੋਮਣੀ ਅਕਾਲੀ ਦਲ ਦਾ ਸੁਧਾਰ ਲਹਿਰ ਦਾ ਹਿੱਸਾ ਬਣੀਏ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਪਰਿਵਾਰ ਤੋਂ ਆਜ਼ਾਦ ਕਰੀਏ। Bureau report, Tehlka Punjabi T V. Shiromani Akali Dal ਅੰਦਰ ਪ੍ਰਧਾਨ ਦੀ ਕੁਰਸੀ ਨੂੰ ਲੈ ਕੇ ਪੈਦਾ ਹੋਇਆ ਵਿਵਾਦ ਹਾਲੇ ਤੱਕ ਨਹੀਂ ਸੁਲਝਿਆ। ਬਾਗੀ ਧੜੇ ਨੇ ਇੱਕ ਵਾਰ ਮੁੜ ਤੋਂ ਅਕਾਲੀ ਦਲ ਦੇ ਪ੍ਰਧਾਨ sukhbir singh badal ਨੂੰ ਸਵਾਲ ਖੜ੍ਹੇ ਕਰ ਦਿੱਤੇ ਨੇ। ਅਕਾਲੀ ਦਲ ਦੇ ਲੀਡਰਾਂ ਵੱਲੋਂ ਬਾਗੀ ਧੜੇ ਨੂੰ ਭਾਜਪਾ ਦੀ ਟੀਮ ਕਰਾਰ ਦਿੱਤੇ ਜਾਣ ਤੇ ਅੱਜ ਬਾਗੀ ਧੜੇ ਦੇ ਲੀਡਰ charanjit singh brar ਨੇ ਕਈ ਮੁੱਦਿਆਂ ਨੂੰ ਉਜਾਗਰ ਕੀਤਾ, ਜਿਨ੍ਹਾਂ ਦੇ ਉਹ ਅੱਜ ਜਵਾਬ ਮੰਗ ਰਹੇ ਨੇ। charanjit singh brar ਨੇ ਕਿਹਾ ਕਿ ਬੀਜੇਪੀ ਦੀ ਟੀਮ ਦਾ ਇਲਜ਼ਾਮ ਲਾ ਕੇ sukhbir badal ਧੜਾ ਅਸਲ ਮੁੱਦੇ ਤੋਂ ਭਟਕਾ ਰਿਹਾ ਹੈ। ਅਸਲ ਸਵਾਲਾਂ ਦੇ ਜਵਾਬ ਦਿਓ। ਝੁੰਦਾ ਕਮੇਟੀ ਕਿਸ ਨੇ ਬਣਾਈ? ਝੁੰਦਾ ਕਮੇਟੀ ਦੀ ਰਿਪੋਰਟ ਲਾਗੂ ਕਿਉਂ ਨਹੀਂ ਕੀਤੀ? ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਛੇਕੇ ਡੇਰੇ ਨਾਲ ਵੋਟਾਂ ਦਾ ਸੌਦਾ ਕਰਕੇ ਹਲਕਾ ਇੰਚਾਰਜਾਂ ਦੀ ਮੀਟਿੰਗਾਂ ਕਿਉਂ ਕਰਵਾਈਆਂ? ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਹਾਨਤਾ ਨੂੰ ਢਾਹ ਲਾ ਕੇ ਵਰਤ ਕੇ ਵੋਟਾਂ ਲਈ ਡੇਰੇ ਨੂੰ ਮੁਆਫ਼ੀ ਕਿਉਂ ਦਿਵਾਈ? ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਪੁਸ਼ਾਕ ਅਤੇ ਅੰਮ੍ਰਿਤ ਨਾਲ ਨਕਲ ਪਰਚਾ ਕਿਉਂ ਵਾਪਸ ਲਿਆ? ਲਗਾਤਾਰ ਦੋ ਹਜ਼ਾਰ ਚੌਦਾਂ ਤੋਂ ਹਾਰਦੇ ਆ ਰਹੇ ਹਾਂ, ਕਿਉਂ? ਵਿਵਾਦਤ ਡੀਜੀਪੀ ਸੈਣੀ ਨੂੰ ਲਾਉਣਾ ਕਿਉਂ ਜ਼ਰੂਰੀ ਸੀ? ਵਿਵਾਦਤ ਇਜਲਾਸ ਆਲਮ ਨੂੰ ਪਾਰਟੀ 'ਚ ਲਿਆ ਕੇ ਘਰ ਵਾਲੀ ਟਿਕਟ ਨੂੰ ਦੇਣੀ ਕਿਉਂ ਜ਼ਰੂਰੀ ਸੀ? ਸੰਨ ਦੋ ਹਜ਼ਾਰ ਪੰਦਰਾਂ ਵਿੱਚ ਪੰਜਾਬ ਵਿੱਚ ਕਿਸਾਨਾਂ ਦੇ ਧਰਨੇ ਲੱਗੇ ਸਨ ਤੇ ਨਾਲ ਹੀ ਡੇਰੇ ਸਰਸੇ ਪ੍ਰੇਮੀਆਂ ਵੱਲੋਂ ਫਿਲਮਾਂ ਚਲਾਉਣ ਲਈ ਧਰਨੇ ਲਾ ਕੇ ਕਈ ਦਿਨਾਂ ਤੱਕ ਰੇਲਾਂ ਰੋਕੀਆਂ ਗਈਆਂ। ਕਿਸੇ ਤੇ ਲਾਠੀਚਾਰਜ ਜਾਂ ਗੋਲੀਬਾਰੀ ਸਖਤੀ ਨਹੀਂ ਵਰਤੀ, ਤਾਂ ਸਿੱਖ ਸੰਗਤਾਂ ਤੇ ਅਜਿਹੀ ਸਖਤੀ ਕਿਉਂ ਵਰਤੀ? ਸੁਖਬੀਰ ਬਾਦਲ ਵੱਲੋਂ ਮੁਆਫ਼ੀ ਵਿੱਧੀ ਵਿਧਾਨ ਮੁਤਾਬਕ ਨਾ ਮੰਗੀ ਕੇ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦਾ ਮਲੀਆਮੇਟ ਕਿਉਂ ਕੀਤਾ? ਸਰਕਾਰ ਸਮੇਂ ਪੰਜਾਬੀ ਸੂਬਾ, ਐਮਰਜੈਂਸੀ ਜਾਂ ਹੋਰ ਕਿਸੇ ਅਕਾਲੀ ਸੰਘਰਸ਼ਾਂ 'ਚ ਮਾਰੇ ਗਏ ਪਰਿਵਾਰਾਂ ਲਈ ਜਾਂ ਜੇਲ੍ਹਾਂ ਕੱਟਣ ਵਾਲੇ ਪਰਿਵਾਰਾਂ ਲਈ ਕਿਉਂ ਨਹੀਂ ਕੁਝ ਕੀਤਾ? ਪੰਥ ਵਸੇ ਮੈਂ ਉਜੜਾਂ ਮਨ ਜਾਉ ਘਨੇਰਾ ਵਾਲਾ ਸਿਧਾਂਤ ਪਾਰਟੀ 'ਚ ਆਏ ਵਪਾਰੀਕਰਨ ਤੇ ਛਿੱਕੇ ਤੇ ਟੰਗ ਦਿੱਤਾ। ਆਓ ਸ਼੍ਰੋਮਣੀ ਅਕਾਲੀ ਦਲ ਦਾ ਸੁਧਾਰ ਲਹਿਰ ਦਾ ਹਿੱਸਾ ਬਣੀਏ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਪਰਿਵਾਰ ਤੋਂ ਆਜ਼ਾਦ ਕਰੀਏ। Bureau report, Tehlka Punjabi T V.